ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਇਸ ਬੁਲੇਟਿਨ 'ਚ ਅਸੀਂ ਦਿਨ ਭਰ ਦੀਆਂ ਛੇ ਵੱਡੀਆਂ ਖਬਰਾਂ ਤੇ ਨਜ਼ਰ ਪਾਵਾਂਗੇ, ਕੀ ਕੁਝ ਦਿਨ 'ਚ ਰਿਹਾ। ਤੇ ਸਭ ਤੋਂ ਪਹਿਲਾਂ ਰੁਖ ਕਰਾਂਗੇ ਖਬਰ ਨੰਬਰ ਛੇ ਦਾ, ਉਸ ਤੋਂ ਬਾਅਦ ਪੰਜ, ਚਾਰ, ਤਿੰਨ, ਦੋ ਤੇ ਇੱਕ। ਤੇ ਸਭ ਤੋਂ ਪਹਿਲਾਂ ਖਬਰ ਨੰਬਰ ਛੇ ਜੋ ਕਿ ਜੁੜੀ ਹੋਈ ਹੈ ਕਿਸਾਨ ਆਗੂ jagjit singh dallewal ਦੇ ਨਾਲ, ਕਿਉਂਕਿ ਕਿਸਾਨ ਆਗੂ ਡੱਲੇਵਾਲ ਦੇ ਖਿਲਾਫ ਕੀ ਮੋਰਚਾ ਖੋਲ੍ਹ ਦਿੱਤਾ ਗਿਆ ਹੈ, ਕਿਉਂਕਿ bku sidhupur 'ਚ ਬਗਾਵਤੀ ਸੁਰ ਉੱਠ ਗਏ ਨੇ। ਯੂਨੀਅਨ ਨੇ ਡੱਲੇਵਾਲ ਤੇ ਗੰਭੀਰ ਇਲਜ਼ਾਮ ਲਗਾਏ ਨੇ। ਤਾਨਾਸ਼ਾਹੀ ਤਰੀਕੇ ਦੇ ਨਾਲ ਡੱਲੇਵਾਲ ਜਥੇਬੰਦੀ ਚਲਾ ਰਹੇ ਨੇ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ। ਡੱਲੇਵਾਲ ਨੇ ਕਿਸਾਨ ਲੀਡਰਾਂ ਨੂੰ ਇੱਕ ਇੱਕ ਕਰਕੇ ਬਾਹਰ ਕਰ ਦਿੱਤਾ। ਸ਼ੁਭਕਰਨ ਦੀ ਮੌਤ ਲਈ ਡੱਲੇਵਾਲ ਜ਼ਿੰਮੇਵਾਰ ਨੇ, ਇਸ ਗੱਲ ਦਾ ਜ਼ਿਕਰ ਸਿੱਧੂਪੁਰ ਦੇ ਵੱਲੋਂ ਕੀਤਾ ਗਿਆ। ਸ਼ੰਭੂ ਮੋਰਚੇ 'ਚ ਹੋਏ ਨੁਕਸਾਨ ਲਈ ਵੀ ਡੱਲੇਵਾਲ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਦੱਸ ਕੇ ਜਥੇਬੰਦੀ ਨੂੰ ਸਾਮੂਹਿਕ ਤੌਰ ਦੇ ਨਾਲ ਚਲਾਉਣ ਦਾ ਫੈਸਲਾ ਹੈ ਤੇ ਇਹ ਵਿਰੋਧ ਦੀ ਆਵਾਜ਼ ਪਿਸ਼ੌਰਾ ਸਿੰਘ ਸਿੱਧੂ ਦੇ ਬੇਟੇ ਦਲਵੀਰ ਸਿੰਘ ਸਿੱਧੂਪੁਰ ਨੇ ਚੁੱਕੀ, ਜੋ ਕਿ bku sidhupur ਦੇ ਸੰਸਥਾਪਕ ਪਿਸ਼ੌਰਾ ਸਿੰਘ ਦੇ ਬੇਟੇ। ਤੇ ਕਿਸ ਤਰੀਕੇ ਨਾਲ ਕਿਸਾਨ ਆਗੂ ਡੱਲੇਵਾਲ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ, ਕਿਉਂਕਿ bku sidhupur 'ਚ ਬਗਾਵਤੀ ਸੁਰ ਜੋ ਨੇ ਉਹ ਉੱਠਣੇ ਸ਼ੁਰੂ ਹੋ ਚੁੱਕੇ ਨੇ। ਯੂਨੀਅਨ ਨੇ ਡੱਲੇਵਾਲ ਤੇ ਗੰਭੀਰ ਇਲਜ਼ਾਮ ਲਗਾਏ ਨੇ ਤੇ ਕਿਹਾ ਹੈ ਕਿ ਤਾਨਾਸ਼ਾਹੀ ਜੋ ਰਵੱਈਆ ਹੈ, ਤਰੀਕਾ ਹੈ, ਉਹ ਡੱਲੇਵਾਲ ਦੇ ਵੱਲੋਂ ਅਪਣਾਇਆ ਗਿਆ ਹੈ।
ਪਿੱਛੇ ਜੇ ਕੀ ਹੋਇਆ ਕਿ ਜਦੋਂ ਸ਼ੰਭੂ ਮੋਰਚਾ ਸੀ ਤਾਂ ਮੈਨੂੰ ਜਥੇਬੰਦੀ ਨੇ ਬੇਨਤੀ ਕਰੀ, ਇਹਨਾਂ ਪ੍ਰਧਾਨ ਮੇਰੇ ਜਿਹੜੇ ਮੇਰੇ ਨਾਲ ਬੈਠੇ ਆ, ਕਿ ਜੀ ਤੁਸੀਂ ਪ੍ਰਧਾਨ ਜੀ ਦੇ ਬੇਟੇ ਹੋ, ਤੁਸੀਂ ਆ ਕੇ ਦੋ ਸ਼ਬਦ ਕਹਿ ਕੇ ਜਾਓ। ਉਸ ਲੈਕਚਰ ਦੇ ਵਿੱਚ ਮੈਂ ਸਮਝਾਉਣ ਦੇ ਤੌਰ ਤੇ ਇੱਕੋ ਗੱਲ ਕਹੀ ਕਿ ਪੰਜਾਬ ਨੇ ਚੁਰਾਸੀ ਤੋਂ ਬਾਅਦ ਬਹੁਤ ਵੱਡਾ ਸੰਤਾਪ ਭੋਗਿਆ, ਕਿਰਪਾ ਕਰਕੇ ਸਾਡੀ ਜਵਾਨੀ ਜਿਹੜੀ ਕਿਸਾਨਾਂ ਦੇ ਵਿੱਚ ਹੈਗੀ ਆ, ਇਹਨੂੰ ਤੁਸੀਂ ਨਿਹੱਥਿਆਂ ਨੂੰ ਹਥਿਆਰਬੰਦ ਫੋਰਸਾਂ ਦੇ ਨਾਲ ਨਾ ਲੜਾਓ। ਇਹਨਾਂ ਨੂੰ ਤੁਸੀਂ ਅਗਰ ਕੋਈ ਵੀ ਐਜੀਟੇਸ਼ਨ ਕਰਨੀ ਹੈ, ਦੋ ਤਰੀਕੇ ਹੁੰਦੇ ਨੇ, ਜਾਂ ਤਾਂ ਹਥਿਆਰਬੰਦ ਫੌਜਾਂ ਦੇ ਨਾਲ ਹਥਿਆਰਬੰਦ ਲੋਕੀ ਲੜਦੇ ਨੇ ਤੇ ਜਾਂ ਫਿਰ ਨਿਹੱਥੇ ਲੋਕ ਆ ਜਿਹੜੇ ਉਹ ਆਪਣਾ ਸਿਰਫ ਪ੍ਰੋਟੈਸਟ ਕਰਦੇ ਨੇ ਬੈਠ ਕੇ, ਉਹਨਾਂ ਨਾਲ ਲੜਾਈ ਨਹੀਂ ਕਰਦੇ। ਤੁਸੀਂ ਨੇ ਉਹ ਮੁੰਡਾ ਮਰਵਾ ਲਿਆ ਉੱਥੇ ਵਾਲਾ ਸ਼ੁਭਕਰਨ ਬਠਿੰਡੇ ਵਾਲਾ, ਤੇ ਉਹਦਾ ਘਾਟਾ ਕਿੱਥੋਂ ਪੂਰਾ ਹੋਊਗਾ? ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰੀ ਕਿ ਡੱਲੇਵਾਲ ਸਾਹਿਬ ਤੁਸੀਂ ਮੈਨੂੰ ਇੱਕ ਮੀਟਿੰਗ ਦਿਓ, ਤੁਸੀਂ ਤੇ ਕਾਕਾ ਕੋਟੜਾ। ਮੀਟਿੰਗ ਦੇ ਵਿੱਚ ਮੈਂ ਬੇਨਤੀ ਕਰੀ ਕਿ ਜੀ ਤੁਸੀਂ ਐਵੇਂ ਨਾ ਕਰੋ, ਜਥੇਬੰਦੀ ਨੂੰ ਇੱਕ ਲੋਕਤੰਤਰਿਕ ਤਰੀਕੇ ਦੇ ਨਾਲ ਚਲਾਓ, ਪੂਰਾ ਪ੍ਰੋਪਰ ਮੀਟਿੰਗਸ ਦੇ ਵਿੱਚ ਸਾਰੇ ਲੋਕਾਂ ਦੀ ਰਾਏ ਲਓ, ਮਤਾ ਪਾਸ ਕਰਕੇ ਫਿਰ ਉਹਨੂੰ ਅੱਗੇ ਪਰਸਿਊ ਕਰੋ। ਲੇਕਿਨ ਉਹਨਾਂ ਨੇ ਮਤਲਬ ਇੱਥੋਂ ਤੱਕ ਕਹਿਤਾ, ਕਹਿੰਦੇ ਵੀ ਦਲਵੀਰ ਸਿੰਘ ਨੂੰ ਇਹ ਕਿਹਨੇ ਬੁਲਾਇਆ, ਉਹ ਤਾਂ ਸਾਡਾ ਦੋ ਰੁਪਏ ਦਾ ਮੈਂਬਰ ਤੱਕ ਨਹੀਂ ਹੈਗਾ। ਤੇ ਇਹ ਕੀ ਹੈ ਜੀ? ਇਹ ਅਸੀਂ ਅੱਜ ਕੋਈ ਬਿਲਕੁਲ ਜਥੇਬੰਦੀ ਵੱਖਰੀ ਨਹੀਂ ਕਰ ਰਹੇ ਹੈਗੇ। ਅਸੀਂ ਨੇ ਜਿਵੇਂ ਕਿ ਸਰਦਾਰ ਡੱਲੇਵਾਲ ਹੋਣਾਂ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਕਨਵੀਨਰ ਲਗਾ ਤੇ ਪ੍ਰਧਾਨ ਹੁੰਦੇ ਹੋਇਆਂ, ਤਾਂ ਕਿਉਂ ਨਾ ਜਥੇਬੰਦੀ ਨੂੰ ਸਹੀ ਸੇਧ ਤੇ ਲਿਆਉਣ ਵਾਸਤੇ ਇਹਨਾਂ ਸਾਰੇ ਪ੍ਰਧਾਨ ਸਾਹਿਬਾਨ ਨੇ ਔਰ ਪੰਜਾਬ ਦੇ ਵਿੱਤ ਸਕੱਤਰ, ਆਪਣੇ ਪ੍ਰੈਸ ਸਕੱਤਰ ਸਾਹਿਬ ਮੇਹਰ ਸਿੰਘ ਜੀ ਥੇੜੀ, ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਜਥੇਬੰਦੀ ਦੇ ਵਿੱਚ ਐਜ਼ ਏ ਕਨਵੀਨਰ ਆ ਕੇ ਆਪਣੀਆਂ ਸੇਵਾਵਾਂ ਦਿਓ। ਇਹ ਅਸੀਂ ਤੁਹਾਡੀਆਂ ਸੇਵਾਵਾਂ ਛੇ ਮਹੀਨੇ ਤੱਕ ਰੱਖਾਂਗੇ ਕਿਉਂਕਿ
ਤੇ ਹੁਣ ਦਿਨ ਦੀ ਖਬਰ ਨੰਬਰ ਪੰਜ, ਜੋ ਕਿ ਜੁੜੀ ਹੋਈ ਹੈ ਬਾਬਾ ਬਲਜਿੰਦਰ ਸਿੰਘ ਦੇ ਨਾਲ, ਕਿਉਂਕਿ ਗੁਰਦੁਆਰਾ ਠਾਠ ਚਰਨਕਾਟ ਦੇ ਮੁੱਖ ਸੇਵਾਦਾਰ ਨੂੰ ਕੈਦ ਦੀ ਸਜ਼ਾ ਮਿਲੀ ਹੈ। ਬਾਬਾ ਬਲਜਿੰਦਰ ਸਿੰਘ ਨੂੰ ਦਸ ਸਾਲ ਦੀ ਕੈਦ ਦੀ ਸਜ਼ਾ ਮਿਲੀ ਹੈ ਤੇ ਰੇਪ ਕੇਸ 'ਚ ਮੋਗਾ ਕੋਰਟ ਨੇ ਦਰਅਸਲ ਇਹ ਵੱਡਾ ਫੈਸਲਾ ਸੁਣਾਇਆ ਹੈ। ਕੋਰਟ ਨੇ ਬਾਬਾ ਬਲਜਿੰਦਰ ਨੂੰ ਪਚਵੰਜਾ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਹੈ, ਜਦ ਕਿ ਹੋਟਲ ਤੇ ਡੇਰੇ 'ਚ ਬੁਲਾ ਕੇ ਰੇਪ ਕਰਨ ਦੇ ਇਲਜ਼ਾਮ ਲੱਗੇ ਨੇ। ਤੇ ਕਿਸ ਤਰੀਕੇ ਨਾਲ ਇਹ ਐਲੀਗੇਸ਼ਨਸ ਤੋਂ ਬਾਅਦ ਇਹ ਪੂਰੇ ਮਾਮਲੇ ਲੈ ਕੇ ਸੁਣਵਾਈ ਹੋਈ ਤੇ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਕਿ ਸਜ਼ਾ ਦਸ ਸਾਲ ਦੀ ਸੁਣਾਈ ਗਈ ਹੈ। ਇਸ ਦੇ ਨਾਲ ਹੀ ਪਚਵੰਜਾ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਬਾਬਾ ਬਲਜਿੰਦਰ ਸਿੰਘ ਨੂੰ ਲਗਾਇਆ ਗਿਆ ਹੈ, ਕਿਉਂਕਿ ਇਹਨਾਂ ਤੇ ਇਹ ਪੂਰੇ ਇਲਜ਼ਾਮ ਸੀ ਕਿ ਹੋਟਲ ਦੇ ਡੇਰੇ 'ਚ ਬੁਲਾ ਕੇ ਇਹਨਾਂ ਦੇ ਵੱਲੋਂ ਰੇਪ ਦੀ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ।
ਇੱਥੇ ਜਿਹੜੀ ਲੜਕੀ ਹੈ, ਇਹ ਆਪਣੇ ਇੱਕ ਭਰਾ ਨੂੰ ਕੋਈ ਪ੍ਰੋਬਲਮ ਸੀਗੀ, ਉਸਦੇ ਹੱਲ ਕਰਾਉਣ ਵਾਸਤੇ ਬਾਬੇ ਕੋਲ ਗਈ। ਉੱਥੇ ਬਾਬੇ ਨੇ ਇਹਨੂੰ ਕਿਹਾ ਕਿ ਤੇਰੇ ਭਰਾ ਦੇ ਲਈ ਕਿਤੇ ਜਾ ਕੇ ਪਾਠ ਪੂਜਾ ਕਰਾਉਣੀ ਹੈ ਤੇ ਤੂੰ ਮੇਰੀ ਕੰਪਨੀ ਕਰ। ਜਿਸ ਕਰਕੇ ਇਹ ਲੜਕੀ ਉਸ ਵਿਸ਼ਵਾਸ ਵਿੱਚ ਆਪਣੇ ਭਰਾ ਨੂੰ ਠੀਕ ਕਰਾਉਣ ਲਈ ਬਾਬਾ ਦੇ ਨਾਲ ਚਲੀ ਗਈ, ਪਰ ਬਾਬੇ ਨੇ ਉਸ ਲੜਕੀ ਨੂੰ ਪੂਜਾ ਪਾਠ ਕਰਾਉਣ ਦੀ ਜਗ੍ਹਾ ਇੱਕ ਹੋਟਲ 'ਚ ਲੈ ਗਿਆ, ਜਿੱਥੇ ਉਸ ਨੇ ਇਹਦੇ ਨਾਲ ਜ਼ਬਰਦਸਤੀ ਕੀਤੀ। ਇਨ੍ਹਾਂ ਸਾਰੇ ਸਬੂਤਾਂ ਦੇ ਆਧਾਰ 'ਤੇ ਤੇ ਲੜਕੀ ਦੇ ਬਿਆਨਾਂ ਨੂੰ ਮੁੱਖ ਰੱਖਦੇ ਹੋਏ ਜੱਜ ਸਾਹਿਬ ਮਾਨਯੋਗ ਸ਼੍ਰੀ ਬਿਸ਼ਨ ਸਰੂਪ ਜੱਜ ਸਾਹਿਬ ਨੇ ਬਾਬਾ ਬਲਜਿੰਦਰ ਸਿੰਘ ਨੂੰ ਦਸ ਸਾਲ ਦੀ ਕੈਦ, ਤਿੰਨ ਸੌ ਛਿਹੱਤਰ ਵਿੱਚ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਤੇ ਧਾਰਾ ਪੰਜ ਸੌ ਛੇ, ਜੋ ਕਿ ਧਮਕੀਆਂ ਦੇਣ ਵਾਸਤੇ ਧਾਰਾ ਆਈ ਪੀ ਸੀ ਵਿੱਚ ਪ੍ਰੋਵੀਜ਼ਨ ਹੈ, ਉਹਦੇ ਵਿੱਚ ਪੰਜ ਹਜ਼ਾਰ ਰੁਪਏ ਜੁਰਮਾਨਾ ਤੇ ਦੋ ਹਜ਼ਾਰ ਦੋ ਸਾਲ ਦੀ।
ਹੁਣ ਗੱਲ ਕਰਾਂਗੇ ਲੈਂਡ ਰੈਵਨਿਊ ਸੈਸ ਦੀ, ਜੋ ਕਿ ਹਿਮਾਚਲ ਗਵਰਨਮੈਂਟ ਨੇ ਪੰਜਾਬ ਸਰਕਾਰ ਤੇ ਲਗਾਇਆ ਹੈ। ਭੌ ਮਾਲੀਆ ਸੈਸ ਲਗਾਉਣ ਦਾ ਵਿਰੋਧ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ। ਪੰਜਾਬ ਸਰਕਾਰ ਨੇ ਸੁੱਖੂ ਸਰਕਾਰ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਹਿਮਾਚਲ ਦਾ ਇਹ ਸੈਸ ਗੈਰ ਕਾਨੂੰਨੀ ਹੈ, ਇਲੀਗਲ ਹੈ, ਹਿਮਾਚਲ ਦੇ ਕੋਲ ਸੈਸ ਲਾਉਣ ਦਾ ਅਧਿਕਾਰ ਨਹੀਂ ਹੈ, ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਪੰਜਾਬ ਤੇ ਜੋ ਭਾਰ ਪਿਆ ਹੈ ਉਸ ਤੇ ਅਸੀਂ ਕੋਰਟ ਜਾਵਾਂਗੇ। ਬੀਬੀਐਮਬੀ ਪੰਜਾਬ ਦੇ ਨਾਲ ਔਖੇ ਵੇਲੇ ਨਹੀਂ ਖੜਿਆ ਹੈ, ਬੀਬੀਐਮਬੀ ਤੇ ਵੀ ਐਲੀਗੇਸ਼ਨਸ ਲਗਾਏ ਗਏ ਨੇ। ਹਿਮਾਚਲ ਤੋਂ ਆਇਆ ਪੰਜਾਬ 'ਚ ਜੋ ਪਾਣੀ ਹੈ ਉਹ ਤਬਾਹੀ ਮਚਾਉਂਦਾ ਹੈ। ਕਾਂਗਰਸ ਦੀ ਸਰਕਾਰ ਵੇਲੇ ਹਮੇਸ਼ਾ ਪੰਜਾਬ ਦੇ ਨਾਲ ਧੱਕੇ ਹੀ ਹੋਏ ਨੇ। ਜਦੋਂ ਕਾਂਗਰਸ ਦੀ ਕੇਂਦਰ 'ਚ ਸਰਕਾਰ ਸੀ ਤਾਂ ਪੰਜਾਬ ਦੇ ਪਾਣੀ ਵੀ ਖੋਏ ਗਏ ਨੇ ਤੇ ਕਾਂਗਰਸ ਦੇ ਲੀਡਰ ਪੰਜਾਬ ਦੇ ਵਿਰੋਧੀ ਬਣ ਕੇ ਬੈਠੇ ਹੋਏ ਨੇ, ਕਿਉਂਕਿ ਇਹ ਮੰਗ ਕੀਤੀ ਹੈ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਕਿ ਹਿਮਾਚਲ ਗਵਰਨਮੈਂਟ ਦੇ ਵੱਲੋਂ ਜੋ ਲੈਂਡ ਰੈਵਨਿਊ ਸੈਸ ਲਗਾਇਆ ਗਿਆ ਹੈ ਪੰਜਾਬ ਤੇ, ਉਸ ਤੇ ਆਪਣਾ ਜੋ ਸਟੈਂਡ ਹੈ ਉਹ ਕਲੀਅਰ ਕੀਤਾ ਜਾਏ ਕਿ ਪੰਜਾਬ ਕਾਂਗਰਸ ਕਿਸ ਦੇ ਨਾਲ ਖੜੀ ਹੈ, ਪੰਜਾਬ ਕਾਂਗਰਸ ਦੇ ਨਾਲ ਖੜੀ ਹੈ, ਸਰਕਾਰ ਦੇ ਨਾਲ ਖੜੀ ਹੈ ਕਿ ਹਿਮਾਚਲ ਗਵਰਨਮੈਂਟ ਦੇ ਨਾਲ।
ਇਹ ਕਾਂਗਰਸ ਦੀ ਜਿਹੜੀ ਹਿਮਾਚਲ ਦੀ ਸਰਕਾਰ ਆ, ਇਹ ਇਸ ਤਰ੍ਹਾਂ ਦੀ ਧੱਕੇਸ਼ਾਹੀ ਕਰਦੀ ਰਹੀ ਹੈ। ਪਹਿਲਾਂ ਇਹਨਾਂ ਨੇ ਵਾਟਰ ਸੈਸ ਲਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੀ ਚੈਲੰਜ ਹੋਈ ਤੇ ਉਹ ਫੈਸਲਾ ਸੀ ਜਿਹੜਾ ਉਹ ਰੱਦ ਹੋਇਆ। ਹੁਣ ਵਾਟਰ ਸੈਸ ਦੀ ਗੱਲ ਛੱਡ ਕੇ ਹੁਣ ਇਧਰਲੇ ਪਾਸੇ ਨੂੰ ਆ ਗਏ। ਸੋ ਬੀਬੀਐਮਬੀ ਨੂੰ ਅਸੀਂ ਲਿਖਿਆ ਕਿ ਇਹ ਬਿਲਕੁਲ ਗੈਰ ਕਾਨੂੰਨੀ ਹੈ, ਇਹ ਕੋਈ ਇਹਨਾਂ ਦਾ ਅਧਿਕਾਰ ਨਹੀਂ ਹੈ ਲਾਉਣ ਦਾ। ਸੋ ਹੁਣ ਬੀਬੀਐਮਬੀ ਨੇ ਅੱਗੇ ਪਰਸਿਊ ਵੀ ਕਰਨਾ ਹੈ ਤੇ ਅਸੀਂ ਇਹਦੇ ਲਈ ਕੋਰਟ ਦੇ ਵਿੱਚ ਵੀ ਜਾਵਾਂਗੇ, ਹਰ ਤਰ੍ਹਾਂ ਦਾ ਜੋ ਹੈ ਅਸੀਂ ਰੈਮੇਡੀ ਹੈ ਉਹ ਅਵੇਲ ਕਰਾਂਗੇ।
कोई नया नहीं है।
हम्म।
रेवेन्यू की जितनी भी जमीनें हैं उसके ऊपर इस किस्म का टैक्स पूरे देश में सभी स्टेटें लगाती है। तो इससे कोई पंजाब या हरियाणा या किसी और प्रदेश को कोई इससे कोई फर्क पड़ने वाला नहीं है। वो पंजाब या हरियाणा वाले जो थोड़ी देर बिजली बना रहे हैं, यहाँ जो बिजली वाले जो प्रोजेक्ट है वो ज्यादातर जो है सेंट्रल गवर्नमेंट के पीएसयू का है या प्राइवेट प्लेयर्स बना रहे हैं बिजली यहाँ पर।
जी। हम्म।
और हमारी जमीन जो गई है उसके ऊपर जमीन का जो रेवेन्यू लेने का अधिकार हमारा है तो आज तक नहीं लिया, अगर हम ले रहे हैं और वो भी मामूली तक रकम अगर रेवेन्यू के उसमें हम लेंगे तो उसमें क्या गलती क्या खामी है?
जी।
जो है पंजाब गवर्नमेंट तो हिमाचल के हकों के ऊपर हमेशा ही मतलब जो है ये विरोध ही कर रहे हैं। अब भाखड़ा भाखड़ा जो है पौंग डैम है जहाँ से हमारे हजारों लोग जो विस्थापित हुए अभी तक उनको न्याय नहीं मिला।
जी।
और जो बिजली हमारी, पानी हमारा सारा वहां से जा रहा है और उसमें भी अगर हमारे हिमाचल को एक पैसा नहीं देंगे तो न्याय कहाँ हो रहा है?
जी।
हिमाचल के साथ तो अन्याय हो रहा है।
हम्म।
ਹੁਣ ਦਿਨ ਦੀ ਖਬਰ ਨੰਬਰ ਦੋ ਜੋ ਕਿ ਜੁੜੀ ਹੋਈ ਹੈ ਪਾਰਟੀਆਂ ਦੇ ਦੋ ਪ੍ਰਧਾਨਾਂ ਦੇ ਨਾਲ, ਕਿ ਸਾਨੂੰ ਦੋ ਹਜ਼ਾਰ ਸਤਾਈ ਚ ਰਾਜਾ ਵੜਿੰਗ ਤੇ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਆਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਉਣਗੇ, ਕਿਉਂਕਿ ਰਾਜਾ ਵੜਿੰਗ ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਸਿੱਧੀ ਚੁਣੌਤੀ ਦਿੱਤੀ ਹੈ। ਗਿੱਦੜਬਾਹਾ ਤੋਂ ਚੋਣ ਲੜਨ ਦਾ ਚੈਲੰਜ ਦਿੱਤਾ ਗਿਆ ਹੈ ਰਾਜਾ ਵੜਿੰਗ ਦੇ ਵੱਲੋਂ। ਚੋਣ ਲੜਨੀ ਹੈ ਤਾਂ ਆਓ ਗਿੱਦੜਬਾਹਾ, ਫਿਰ ਅਸੀਂ ਦੇਖ ਲਵਾਂਗੇ। ਰਾਜਾ ਵੜਿੰਗ ਨੇ ਕਿਹਾ ਕਿ ਇੱਕ ਹੀ ਸੀਟ ਤੋਂ ਲੜਨਾ, ਦੋ ਤੋਂ ਨਹੀਂ, ਇੱਕੋ ਵਾਰੀ ਸਾਰਾ ਕੱਟਾ ਕੱਟੀ ਕੱਢ ਦੇਵਾਂਗੇ, ਗਿੱਦੜਬਾਹਾ ਦੇ ਮਰਜੀਵੜੇ ਨੇ ਮੋਛੇ ਪਾ ਦੇਵਾਂਗੇ।
ਲੜਨਾ ਤਾਂ ਬਿਲਕੁਲ ਤੁਸੀਂ ਲੜਿਓ ਠੋਕ ਵਜਾ ਕੇ। ਮੈਂ ਹੁਣ ਅੱਜ ਕੱਲ ਚੈਲੰਜ ਤਾਂ ਨਹੀਂ ਕਰਦਾ ਕਿਉਂਕਿ ਮੈਨੂੰ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਨੂੰ ਚੈਲੰਜ ਕਰਾਂ, ਪਰ ਲੜਨਾ ਫਿਰ ਦੋ ਥਾਂ ਤੋਂ ਨਹੀਂ ਲੜਨਾ, ਫਿਰ ਕੱਟਾ ਕੱਟੀ ਜਮਾਂ ਕੱਢਣਾ। ਇੱਕ ਥਾਂ ਤੋਂ ਲੜਿਓ, ਲੜਿਓ ਗਿੱਦੜਬਾਹਾ, ਫਿਰ ਮੈਂ ਲੜਾਂਗਾ।
ਐਵੇਂ ਸਾਨੂੰ ਡਰਾ ਕੇ ਉੱਥੇ ਐ ਉਹ ਗਿੱਦੜਬਾਹਾ ਦੇ ਮਰਜੀਵੜੇ ਐ, ਮੋਛੇ ਪਾ ਦਿਆਂਗੇ ਤੇ ਚੱਕ ਕੇ ਇੱਕੇ ਵਾਰੀ ਕੱਟਾ ਕੱਟੀ ਕੱਢ ਦਿਆਂਗੇ। ਇਹ ਨਹੀਂ ਵੀ ਮੈਂ ਲੰਬੀਓਂ ਵੀ ਲੜੂੰਗਾ ਤੇ ਮੈਂ ਜਲਾਲਾਬਾਦ ਵੀ ਲੜੂੰਗਾ ਤੇ ਗਿੱਦੜਬਾਹੇ ਵੀ ਲੜੂੰਗਾ। ਕੱਲਾ ਇੱਕ ਗਿੱਦੜਬਾਹਾ ਲੜਿਓ, ਮੈਂ ਕੱਲਾ ਗਿੱਦੜਬਾਹੇ ਲੜੂੰਗਾ, ਜਾਂ ਆਰ ਹੋ ਜੂ ਜਾਂ ਪਾਰ ਹੋ ਜੂ। ਐਵੇਂ ਨਾ ਕਰੋ ਸੁਖਬੀਰ ਜੀ, ਚੰਗਾ ਨਹੀਂ ਲੱਗਦਾ ਤੁਹਾਨੂੰ, ਇਹ ਸ਼ੋਭਾ ਨਹੀਂ ਦਿੰਦੀਆਂ ਇਹੋ ਜਿਹੀਆਂ ਗੱਲਾਂ।
ਹੁਣ ਤੁਹਾਨੂੰ ਸੁਖਬੀਰ ਬਾਦਲ ਦਾ ਉਹ ਬਿਆਨ ਵੀ ਸੁਣਾਉਂਦੇ ਹਾਂ ਜੋ ਉਹਨਾਂ ਨੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਮੌਕੇ ਗਿੱਦੜਬਾਹਾ 'ਚ ਦਿੱਤਾ ਸੀ। ਉਹਨਾਂ ਗਿੱਦੜਬਾਹਾ ਤੋਂ ਬਾਦਲ ਪਰਿਵਾਰ ਦੇ ਚੋਣ ਲੜਨ ਦੀ ਗੱਲ ਆਖੀ ਸੀ।
ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਪੱਕਾ ਜਾਂ ਮੈਂ ਬਾਦਲ ਸਾਹਿਬ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਪੱਕਾ ਜਾਂ ਮੈਂ ਬਾਦਲ ਸਾਹਿਬ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਪੱਕਾ ਜਾਂ ਮੈਂ ਬਾਦਲ ਸਾਹਿਬ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਪੱਕਾ ਜਾਂ ਮੈਂ ਬਾਦਲ ਸਾਹਿਬ ਇੱਥੋਂ ਤੇ ਲੜੂੰਗਾ।
ਹੁਣ ਦਿਨ ਦੀ ਖਬਰ ਨੰਬਰ ਇੱਕ ਜੋ ਕਿ ਜੁੜੀ ਹੋਈ ਹੈ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਨਾਲ, ਕਿਉਂਕਿ ਤਿੰਨ ਸੌ ਅਠਾਈ ਪਾਵਨ ਸਰੂਪ ਦੀ ਮਾਮਲੇ ਦੀ ਜਾਂਚ ਸਹਿਯੋਗ ਨਹੀਂ ਕਰੇਗੀ ਐਸਜੀਪੀਸੀ, ਉਹਨਾਂ ਦੇ ਵੱਲੋਂ ਕਲੀਅਰ ਕਰ ਦਿੱਤਾ ਗਿਆ ਹੈ। ਐਸਆਈਟੀ ਦੀ ਜਾਂਚ ਨੂੰ ਲੈ ਕੇ ਐਸਜੀਪੀਸੀ ਨੇ ਵੱਡਾ ਬਿਆਨ ਦਿੱਤਾ, ਕਿਹਾ ਕਿ ਅਸੀਂ ਜਾਂਚ ਸਹਿਯੋਗ ਨਹੀਂ ਕਰਾਂਗੇ, ਕੋਆਪਰੇਟ ਨਹੀਂ ਕਰਾਂਗੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ ਸਹਿਯੋਗ ਅਸੀਂ ਨਹੀਂ ਕਰਾਂਗੇ, ਪੁਲਿਸ ਨੂੰ ਕੋਈ ਰਿਕਾਰਡ ਵੀ ਸਾਡੇ ਵੱਲੋਂ ਨਹੀਂ ਦਿੱਤਾ ਜਾਏਗਾ ਤੇ ਐਸਜੀਪੀਸੀ ਦੇ ਸਮੁੱਚੇ ਪ੍ਰਬੰਧਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਸਿੱਖ ਸੰਸਥਾਵਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਐਸਆਈਟੀ ਦਾ ਗਠਨ ਕੀਤਾ ਗਿਆ। ਹਾਲ ਫਿਲਹਾਲ ਚ ਦੋ ਗ੍ਰਿਫਤਾਰੀਆਂ ਵੀ ਹੋ ਚੁੱਕੀਆਂ ਨੇ, ਕਈ ਡਾਕੂਮੈਂਟਸ ਵੀ ਪੁਲਿਸ ਦੇ ਵੱਲੋਂ ਜ਼ਬਤ ਕੀਤੇ ਗਏ ਨੇ ਤੇ ਸਭ ਤੋਂ ਪਹਿਲਾਂ ਐਸਐਸ ਕੋਹਲੀ ਦੀ ਗ੍ਰਿਫਤਾਰੀ ਹੋਈ ਤੇ ਉਸ ਤੋਂ ਪਹਿਲਾਂ ਕਮਲਜੀਤ ਸਿੰਘ ਦੀ ਗ੍ਰਿਫਤਾਰੀ ਹੋਈ ਸੀ ਤੇ ਐਸਆਈਟੀ ਜੋ ਬਣਾਈ ਗਈ ਹੈ ਉਸਨੇ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਵੀ ਕੀਤੀ ਸੀ। ਪਰ ਦੂਸਰੇ ਪਾਸੇ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕਰਦੇ ਆਏ ਨੇ ਕਿ ਸਰਕਾਰ ਦੇ ਵੱਲੋਂ ਦਖਲ ਅੰਦਾਜ਼ੀ ਐਸਜੀਪੀਸੀ ਦੇ ਪ੍ਰਬੰਧਾਂ ਹੇਠ ਕੀਤੀ ਜਾ ਰਹੀ ਹੈ। ਪਰ ਕਿਸ ਤਰੀਕੇ ਨਾਲ ਹੁਣ ਐਸਆਈਟੀ ਦੇ ਵੱਲੋਂ ਜੋ ਐਸਜੀਪੀਸੀ ਦੇ ਸਕੱਤਰ ਨੇ ਉਹਨਾਂ ਨੂੰ ਵੀ ਤਲਬ ਕੀਤਾ ਗਿਆ ਹੈ ਪੁੱਛ ਪੜਤਾਲ ਲਈ, ਕਿਉਂਕਿ ਐਸਜੀਪੀਸੀ ਕੋਆਪਰੇਟ ਨਹੀਂ ਕਰ ਰਹੀ। ਪਰ ਹੁਣ ਐਸਜੀਪੀਸੀ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਕਿਸੇ ਵੀ ਤਰੀਕੇ ਨਾਲ ਐਸਆਈਟੀ ਨਾਲ ਕੋਆਪਰੇਟ ਨਹੀਂ ਕਰਨਗੇ, ਕੋਈ ਵੀ ਰਿਕਾਰਡਸ ਐਸਆਈਟੀ ਨੂੰ ਨਹੀਂ ਦਿੱਤੇ ਜਾਣਗੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਿਕ ਸਹਿਯੋਗ ਅਸੀਂ ਨਹੀਂ ਕਰਾਂਗੇ। ਐਸਜੀਪੀਸੀ ਦੇ ਸਮੁੱਚੇ ਪ੍ਰਬੰਧਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ, ਸਿੱਖ ਸੰਸਥਾਵਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਵਾਰ-ਵਾਰ ਇਸ ਗੱਲ ਦਾ ਜ਼ਿਕਰ ਹੁੰਦਾ ਆਇਆ ਹੈ ਕਿ ਐਸਜੀਪੀਸੀ ਨੇ ਕਿਹਾ ਹੈ ਕਿ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਅਸੀਂ ਆਲਰੇਡੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਰਵਾ ਚੁੱਕੇ ਹਾਂ, ਮੁਲਜ਼ਮਾਂ ਨੂੰ ਉਹਨਾਂ ਨੇ ਸਜ਼ਾਵਾਂ ਵੀ ਦਿੱਤੀਆਂ ਜਾ ਚੁੱਕੀਆਂ ਨੇ, ਪਰ ਫਿਰ ਤੋਂ ਇਸ ਪੂਰੇ ਮਾਮਲੇ 'ਚ ਐਫ ਆਈ ਆਰ ਦਰਜ ਕੀਤੀ ਗਈ ਕਿਉਂਕਿ ਇਸ ਪੂਰੇ ਮੁੱਦੇ ਨੂੰ ਰਾਜਨੀਤੀ ਕੀਤੀ ਜਾ ਰਹੀ ਹੈ। ਇਸ ਗੱਲ ਦਾ ਜ਼ਿਕਰ ਐਸਜੀਪੀਸੀ ਪ੍ਰਧਾਨ ਧਾਮੀ ਦੇ ਵੱਲੋਂ ਕੀਤਾ ਗਿਆ, ਪਰ ਹੁਣ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਇਸ ਪੂਰੇ ਮੁੱਦੇ ਤੇ ਅਸੀਂ ਐਸਆਈਟੀ ਦਾ ਕੋਆਪਰੇਟ ਨਹੀਂ ਕਰਾਂਗੇ, ਉਸ ਨੂੰ ਕੋਈ ਵੀ ਡਾਕੂਮੈਂਟ ਸਾਡੇ ਵੱਲੋਂ ਪ੍ਰੋਵਾਈਡ ਨਹੀਂ ਕਰਵਾਇਆ ਜਾਏਗਾ, ਕੋਈ ਵੀ ਜਾਣਕਾਰੀ ਅਸੀਂ ਨਹੀਂ ਦੇਵਾਂਗੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਕਰਕੇ ਅਸੀਂ ਐਸਆਈਟੀ ਨਾਲ ਕੋਆਪਰੇਟ ਨਹੀਂ ਕਰਾਂਗੇ। ਕਿਉਂਕਿ ਧਾਮੀ ਨੇ ਕਿਹਾ ਕਿ ਇੱਕ ਸੌ ਪੰਜ ਸਾਲਾਂ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ ਕਿ ਕਿਸ ਤਰੀਕੇ ਨਾਲ ਐਸਜੀਪੀਸੀ ਦੇ ਪ੍ਰਬੰਧਾਂ ਦੇ ਹੇਠ ਕਿਸੇ ਸਰਕਾਰ ਦੇ ਵੱਲੋਂ ਦਖਲ ਅੰਦਾਜ਼ੀ ਕੀਤੀ ਜਾ ਰਹੀ ਹੈ। ਐਸ ਐਸ ਕੋਹਲੀ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਚੜ੍ਹਦੇ ਸਾਲ ਇੱਕ ਤਰੀਕ ਨੂੰ ਇਹਨਾਂ ਦੀ ਗ੍ਰਿਫਤਾਰੀ ਹੋਈ, ਕਿਉਂਕਿ ਇਹ ਆਡਿਟ ਦਾ ਕੰਮ ਐਸਜੀਪੀਸੀ ਦਾ ਦੇਖਦੇ ਰਹੇ ਨੇ ਤੇ ਇਸ ਤੋਂ ਬਾਅਦ ਇੱਕ ਹੋਰ ਗ੍ਰਿਫਤਾਰੀ ਵੀ ਹੋਈ ਤੇ ਹੁਣ ਜਾਂਚ ਪੜਤਾਲ ਇਸ ਮੁੱਦੇ ਨੂੰ ਲੈ ਕੇ ਅੱਗੇ ਵੀ ਐਸਆਈਟੀ ਦੇ ਵੱਲੋਂ ਲਗਾਤਾਰ ਜਾਰੀ ਹੈ।
ਬਾਹਰ ਕੱਢਣੀ ਹੈ, ਅਗਰ ਆਪਾਂ ਅਸਲ ਦੋਸ਼ੀਆਂ ਨੂੰ ਜੋ ਜੋ ਇੱਥੇ ਬੇਨਿਯਮੀਆਂ ਹੋਈਆਂ ਉਹਨਾਂ ਦਾ ਸਾਰਾ ਸੱਚ ਬਾਹਰ ਲਿਆਉਣਾ ਹੈ ਤੇ ਐਸਜੀਪੀਸੀ ਨੂੰ ਸਹਿਯੋਗ ਕਰਨਾ ਚਾਹੀਦਾ।
ਹਾਂਜੀ, ਜੀ, ਹੂੰ,
ਐਸਜੀਪੀਸੀ ਨੂੰ ਦੋਸ਼ੀਆਂ ਨੂੰ ਬਚਾਉਣ ਦੀ ਗੱਲ ਨਹੀਂ ਕਰਨੀ ਚਾਹੀਦੀ ਔਰ ਐਸਜੀਪੀਸੀ ਦੇਖੋ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਅਗਰ ਉੱਥੇ ਐਡੇ ਐਡੀ ਵੱਡੀਆਂ ਗੱਲਾਂ ਹੋਈਆਂ, ਤਿੰਨ ਸੌ ਅਠਾਈ ਸਰੂਪਾਂ ਦੀ ਚੋਰੀ, ਚਲੋ ਬਾਅਦ 'ਚ ਕਹਿ ਦਿੰਦੇ ਆ ਜੀ ਅਨਿਯਮਿਤਤਾਵਾਂ, ਤੇ ਕਿੱਦਾਂ ਜਿਹੜਾ ਈਸ਼ਰ ਸਿੰਘ ਜੀ ਦੀ ਰਿਪੋਰਟ ਦੇ ਵਿੱਚ ਜੋ ਜੋ ਦੱਸਿਆ ਗਿਆ ਜੋ ਜੋ ਈਸ਼ਰ ਸਿੰਘ ਜੀ ਦੀ ਰਿਪੋਰਟ ਦੇ ਵਿੱਚ ਐਸਜੀਪੀਸੀ ਨੇ ਹੀ ਸਥਾਪਿਤ ਕੀਤੀ ਸੀ ਨਾ।
ਜੀ। ਜੀ ਜੀ,
ਦੇਖੋ, ਹਰ ਸਿੱਖ, ਹਰ ਗੁਰੂ ਨਾਨਕ ਨਾਮ ਲੇਵਾ ਇਹ ਚੀਜ਼ ਚਾਹੁੰਦਾ ਹੈ ਕਿ ਜੋ ਜੋ ਇਸ ਦੇ ਵਿੱਚ ਦੋਸ਼ੀ ਹੈ ਉਹਨਾਂ ਦੇ ਉੱਤੇ ਪ੍ਰੋਪਰ ਜਾਂਚ ਹੋ ਕੇ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ ਤੇ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ, ਹੂੰ, ਜੀ, ਹੂੰ,
ਇਸੇ ਲਈ ਸਿੱਖ ਸੰਗਤਾਂ ਕਿੰਨੀ ਦੇਰ ਐਜੀਟੇਸ਼ਨ ਕਰਦੀਆਂ ਰਹੀਆਂ, ਕਿੰਨੀ ਦੇਰ ਧਰਨੇ ਤੇ ਬੈਠੀਆਂ ਰਹੀਆਂ, ਹਾਈ ਕੋਰਟ ਨੇ ਵੀ ਸੰਗਿਆਨ ਲੈ ਲਿਆ।
ਜੀ, ਹੂੰ,
ਤੇ ਐਸਜੀਪੀਸੀ ਆ ਪ੍ਰਧਾਨ ਧਾਮੀ ਸਾਹਿਬ ਕਿਸ ਕਾਰਨ ਅਸਲ ਦੋਸ਼ੀਆਂ ਨੂੰ ਜਿਹੜਾ ਹੈ ਜੀ ਜਾਂਚ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਬਚਾਉਣ ਦੀ ਗੱਲ ਕਰ ਰਹੇ ਹੈ, ਉਹ ਤਾਂ ਉਹੀ ਜਵਾਬ ਦੇ ਸਕਦੇ ਆ, ਪਰ ਐਸਜੀਪੀਸੀ ਨੂੰ ਜਾਂਚ 'ਚ ਸਹਿਯੋਗ ਕਰਨਾ ਚਾਹੀਦਾ।
ਜੀ,
ਤੇ ਕਿਸੇ ਨਾਲ ਐਸਜੀਪੀਸੀ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਉਹ ਇਸ ਜਾਂਚ ਸਹਿਯੋਗ ਨਹੀਂ ਕਰਨਗੇ। ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਿਕ ਸਹਿਯੋਗ ਅਸੀਂ ਨਹੀਂ ਕਰਾਂਗੇ, ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ। ਪਰ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ 'ਚ ਜਾਂਚ ਪੜਤਾਲ ਲਗਾਤਾਰ ਜਾਰੀ, ਕਿਉਂਕਿ ਸੱਤ ਦਸੰਬਰ ਨੂੰ ਐਫ ਆਈ ਆਰ ਦਰਜ ਹੋਈ ਸੀ ਵੱਖ-ਵੱਖ ਧਾਰਾਵਾਂ ਦੇ ਤਹਿਤ ਤੇ ਐਸਜੀਪੀਸੀ ਦੇ ਸੋਲਾਂ ਤਤਕਾਲੀ ਅਹੁਦੇਦਾਰਾਂ ਤੇ ਇਹ ਪੂਰਾ ਮਾਮਲਾ ਦਰਜ ਹੋਇਆ ਸੀ। ਐਸਆਈਟੀ ਦਾ ਗਠਨ ਵੀ ਕਰ ਦਿੱਤਾ ਗਿਆ। ਐਸਆਈਟੀ ਆਪਣੇ ਪੱਧਰ ਤੇ ਜਾਂਚ ਪੜਤਾਲ ਕਰ ਰਹੀ ਹੈ। ਇੱਕ ਤਰੀਕ ਨੂੰ ਗ੍ਰਿਫਤਾਰੀ ਪਹਿਲੀ ਹੁੰਦੀ ਹੈ ਤੇ ਇੱਕ ਹੋਰ ਗ੍ਰਿਫਤਾਰੀ ਕਮਲਜੀਤ ਸਿੰਘ ਦੀ ਵੀ ਹੋਈ ਤੇ ਉਸ ਤੋਂ ਬਾਅਦ ਕਈ ਡਾਕੂਮੈਂਟਸ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰਕੇ ਪੁਲਿਸ ਦੇ ਵੱਲੋਂ ਜੋ ਹੈ ਉਹ ਬਰਾਮਦ ਵੀ ਕੀਤੇ ਗਏ ਨੇ। ਤੇ ਸਾਡੇ ਨਾਲ ਗੁਰਪ੍ਰੀਤ ਸਿੰਘ ਝੱਬਰ ਜੁੜੇ ਹੋਏ ਨੇ, ਐਸਜੀਪੀਸੀ ਮੈਂਬਰ ਨੇ। ਸਰ, ਸਵਾਗਤ ਹੈ ਤੁਹਾਡਾ news18 punjab ਤੇ। ਐਸਜੀਪੀਸੀ ਸਪਸ਼ਟ ਕਰ ਰਹੀ ਹੈ ਕਿ ਅਸੀਂ ਸਹਿਯੋਗ ਐਸਆਈਟੀ ਨੂੰ ਨਹੀਂ ਕਰਾਂਗੇ, ਕੀ ਵਜ੍ਹਾ ਸਰ?
ਮੈਂ ਸਮਝਦਾ ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਅਧਿਕਾਰੀਆਂ ਨੇ ਇਕੱਠੇ ਹੋ ਕੇ ਉਹੀ ਗੱਲ ਦੁਹਰਾਈ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਥੱਲੇ ਸਾਰਾ ਫੈਸਲੇ ਦੀ ਪੜਤਾਲ ਹੋ ਕੇ, ਜਾਂਚ ਹੋ ਕੇ ਕਾਰਵਾਈ ਹੋਈ ਹੈ ਸਾਰੇ ਅਧਿਕਾਰੀਆਂ ਤੇ ਉੱਚ ਪੱਧਰੀ ਸ਼੍ਰੋਮਣੀ ਕਮੇਟੀ ਦੀ ਸਾਰੀ ਕਾਰਵਾਈ।
ਹੂੰ ਹੂੰ ਹੂੰ
ਸੋ ਉਸ ਤੋਂ ਬਾਅਦ ਹੁਣ ਸਰਕਾਰਾਂ ਪ੍ਰਬੰਧ ਦੇ ਵਿੱਚ ਦਖਲਅੰਦਾਜ਼ੀ ਕਰਨਾ ਚਾਹੁੰਦੀਆਂ ਨੇ, ਪ੍ਰਬੰਧ ਲੈਣਾ ਚਾਹੁੰਦੀਆਂ ਕਿ ਸੰਸਥਾ ਦਾ ਪ੍ਰਬੰਧ ਸਾਨੂੰ ਦਿੱਤਾ ਜਾਵੇ, ਰਿਕਾਰਡ ਸਾਡੇ ਕੋਲ ਲਿਆਂਦਾ ਜਾਵੇ।
ਹੂੰ ਹੂੰ
ਇਹ ਕਦਾਚਿਤ ਨਹੀਂ ਹੋ ਸਕਦਾ ਕਦੇ ਵੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਦੇ ਵਿੱਚ ਕਿਤੇ ਨਹੀਂ ਹੈਗਾ, ਨਾ ਸਾਡੇ ਜੋ ਸਰਵਿਸ ਰੂਲ ਦੇ ਵਿੱਚ ਹੈ।
ਹੂੰ ਹੂੰ
ਸੋ ਉਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਸਕੱਤਰ ਸਾਹਿਬ ਨੇ ਕਿਹਾ ਵੀ ਭਾਈ ਜੇ ਤੁਸੀਂ ਕਰਨੀ ਹੈ ਕਾਰਵਾਈ, ਤੁਸੀਂ ਠੀਕ ਹੈ ਰਿਪੋਰਟ ਨੂੰ ਮੰਨਦੇ ਹੋ, ਸਾਰਾ ਰਿਪੋਰਟ ਨੂੰ ਸ਼ਿਕਾਇਤ ਕਰਤਾ ਵੀ ਮੰਨਦੇ ਐਫ ਆਈ ਆਰ 'ਚ, ਸਰਕਾਰ ਵੀ ਮੰਨਦੀ ਹੈ, ਪਾਰਟੀ ਵੀ ਮੰਨਦੀ ਹੈ, ਰਿਪੋਰਟ ਤੁਹਾਡੇ ਕੋਲੇ ਹੈ ਤੇ ਰਿਪੋਰਟ ਕਹਿ ਰਹੀ ਹੈ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਬਚਨਾਂ ਤੇ ਕਾਰਵਾਈ ਕੀਤੀ ਜਾਵੇ।
ਹੂੰ ਜੀ ਹੂੰ ਹੂੰ
ਸ੍ਰੀ ਅਕਾਲ ਤਖਤ ਸਾਹਿਬ ਦੇ ਬਚਨਾਂ ਤੇ ਕਾਰਵਾਈ ਕੀਤੀ ਗਈ ਹੈ।
ਹੂੰ ਹੂੰ
ਰਿਪੋਰਟ ਅਕਾਲ ਤਖਤ ਸਾਹਿਬ ਇਹ ਵੀ ਕਹਿ ਰਹੇ ਆ ਵੀ ਕੋਈ ਸਿਆਸੀ ਲਾਹਾ ਨਾ ਲਵੇ ਪਾਰਟੀ ਜਾਂ ਸਿਆਸਤ ਨਾ ਕਰੇ, ਉਹ ਸਿੱਖ ਪੰਥ ਪ੍ਰਤੀ ਜਵਾਬਦੇਹ ਹੋਊਗੀ, ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਦੋਸ਼ੀ ਹੋਵੇਗੀ, ਅਕਾਲ ਤਖਤ ਸਾਹਿਬ ਨੂੰ ਜਵਾਬਦੇਹ ਹੋਊਗੀ।
ਹੂੰ ਹੂੰ ਹੂੰ
ਪਰ ਫਿਰ ਵੀ ਮੈਂ ਸਮਝਦਾ ਜਾਣਬੁੱਝ ਕੇ ਜੇ ਸਰਕਾਰਾਂ ਕਰਦੀਆਂ ਪ੍ਰਬੰਧ ਤਾਂ ਅੱਜ ਤੱਕ।
ਨਹੀਂ ਚੱਬਰ ਜੀ, ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਿਕ ਕਿ ਜਥੇਦਾਰ ਸਾਹਿਬ ਨੇ ਇਹ ਤਾਕੀਦ ਕੀਤੀ ਹੈ ਕਿ ਸਹਿਯੋਗ ਨਹੀਂ ਦਿੱਤਾ ਜਾਏਗਾ?
ਹਾਂਜੀ ਬਿਲਕੁਲ, ਤੁਸੀਂ ਵੇਖਿਓ ਪਿਛਲੇ ਸਮੇਂ 'ਚ ਪ੍ਰੈਸ ਕਾਨਫਰੰਸ ਕੀਤੀ ਹੈ, ਸਰਕਾਰ ਨੂੰ ਸਿੰਘ ਸਾਹਿਬ ਜੀ ਨੇ ਕਿਹਾ ਕਿ ਜੋ ਤੁਹਾਡੇ ਕੰਮ ਹੈ, ਜੋ ਤੁਹਾਨੂੰ ਲੋਕਾਂ ਨੇ ਸੇਵਾ ਦਿੱਤੀ ਹੈ, ਸੂਬੇ ਦੀ ਜੌਬ ਦਿੱਤੀ ਹੈ, ਤੁਸੀਂ ਉਹ ਕਰੋ, ਪੰਜਾਬ ਦਾ ਲਾਅ ਐਂਡ ਆਰਡਰ ਠੀਕ ਕਰੋ, ਪੰਜਾਬ ਦੇ ਮਸਲੇ ਹੱਲ ਕਰੋ, ਜੋ ਵੀ ਤੁਸੀਂ ਵਾਅਦੇ ਕੀਤੇ ਹੈ ਜਾਂ ਤੁਹਾਡਾ ਹੱਕ ਬਣਦਾ ਸਰਕਾਰ ਦਾ, ਤੁਸੀਂ ਉਹ ਕਾਰਜ ਕਰੋ।
ਹੂੰ ਹੂੰ ਜੀ ਹੂੰ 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 ਹੂੰ
ਤੇ ਇਹਦੇ ਵਾਸਤੇ ਸਿੱਖ ਪੰਥ ਹੈਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਟਡ ਬੋਡੀ ਹੈ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਆਜ਼ਾਦ ਹੋਈ ਸੰਸਥਾ, ਸਾਡੀਆਂ ਟਕਸਾਲਾਂ ਨੇ, ਸੰਪਰਦਾਵਾਂ ਨੇ, ਚੀਫ ਖਾਲਸਾ ਦੀਵਾਨ ਹੈ, ਹੋਰ ਬਹੁਤ ਵੱਡਾ ਪੰਥ ਹੈ, ਦਲ ਹੈ, ਕੌਮ ਹੈ ਤੇ ਖਾਲਸਾ ਪੰਥ ਹੈ, ਉਹ ਹੈਗੇ ਆ ਪੰਥ ਦੇ ਕਾਰਜ ਸਵਾਰਨ ਵਾਸਤੇ।
ਹੂੰ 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 ਹੂੰ
ਸੋ ਸਰਕਾਰਾਂ ਜਾਣ ਬੁੱਝ ਕੇ ਵੀ ਪ੍ਰਬੰਧਾਂ ਨੂੰ ਆਪਣੇ ਹੱਥ 'ਚ ਲੈਣਾ ਚਾਹੁੰਦੀਆਂ, ਕਿਸ ਤਰ੍ਹਾਂ ਸਾਡੇ ਪਟਨਾ ਸਾਹਿਬ, ਹਜੂਰ ਸਾਹਿਬ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਵੱਖਰੀ ਕਰਤੀ ਤੇ ਹੁਣ ਇਸ ਕਮੇਟੀ ਦੇ ਵਿੱਚ ਵੜਨਾ ਚਾਹੁੰਦੇ ਆ, ਸਿੱਧਾ ਪੱਧਾ ਖੋਹ ਨਹੀਂ ਸਕਦੇ।
ਹੂੰ ਹੂੰ ਜੀ ਹੂੰ ਹੂੰ ਹੂੰ
ਸੋ ਇਸ ਕਰਕੇ ਤਾਂ ਹੀ ਜੋ ਅੱਜ ਤੱਕ ਇਹ ਨਹੀਂ ਹੈਗਾ, ਸ਼੍ਰੋਮਣੀ ਕਮੇਟੀ ਦੀ ਹਿਸਟਰੀ ਹੈ, ਇਤਿਹਾਸ ਹੈ, ਕਦੇ ਵੀ ਇਸ ਤਰ੍ਹਾਂ ਸਰਕਾਰਾਂ ਨੇ ਦਖਲਅੰਦਾਜ਼ੀ ਨਹੀਂ ਕੀਤੀ।
ਜੀ ਹੂੰ ਹੂੰ
ਜੇ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਸਿੱਖ ਜਥੇਬੰਦੀਆਂ ਨੇ, ਸਿੱਖ ਸੰਗਤਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵਿਰੋਧ ਕੀਤਾ।
ਹੂੰ ਜੀ ਹੂੰ
ਸਮੁੱਚੇ ਸੇਵਾਦਾਰ ਜੋ ਬਾਈ ਹਜ਼ਾਰ ਮੁਲਾਜ਼ਮ ਹੈ ਉਹ ਖਾਲਸਾ ਪੰਥ ਦਾ, ਸਿੱਖ ਕੌਮ ਦਾ, ਸੋ ਉਹ ਪਹਿਰੇਦਾਰ ਹੈ, ਉਹ ਚੌਂਕੀਦਾਰ ਹੈ, ਉਹ ਪੰਥ ਦੇ ਸੇਵਕ ਨੇ, ਸੇਵਾਦਾਰ ਨੇ।
ਹੂੰ
ਉਹ ਕਦੇ ਵੀ ਜਿਸ ਤਰ੍ਹਾਂ ਕਿ ਸੂਬੇ ਦੇ ਵਿੱਚ ਬਾਹਰਲੀਆਂ ਦੂਜੀਆਂ ਸਰਕਾਰਾਂ ਜਾਂ ਸੈਂਟਰ ਸਰਕਾਰਾਂ ਦਖਲਅੰਦਾਜ਼ੀ ਨਹੀਂ ਕਰ ਸਕਦੀਆਂ, ਅਸੀਂ ਸਾਰੇ।
ਜੀ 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 ਚਲੋ ਤੇ ਆ ਕਲੀਅਰ ਹੋ ਚੁੱਕਾ ਹੈ ਕਿ ਐਸਜੀਪੀਸੀ ਜੋ ਹੈ ਕੋਆਪਰੇਟ ਨਹੀਂ ਕਰੇਗੀ। ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ ਸਿੰਘ ਚੱਬਰ, ਐਸਜੀਪੀਸੀ ਮੈਂਬਰ ਸਾਡੇ ਨਾਲ ਇਸ ਗੱਲ ਦਾ ਜ਼ਿਕਰ ਕੀਤਾ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ ਅਸੀਂ ਸਹਿਯੋਗ ਨਹੀਂ ਕਰਾਂਗੇ, ਕਿਉਂਕਿ ਅਕਾਲ ਤਖਤ ਸਾਹਿਬ ਆਪਣੇ ਪੱਧਰ ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਕਾਰਵਾਈ ਕਰਵਾ ਚੁੱਕਿਆ ਹੈ।
ਐਸਜੀਪੀਸੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਐਸਜੀਪੀਸੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਐਸਜੀਪੀਸੀ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਅਸੀਂ ਜਾਂਚ ਦੇ ਵਿੱਚ ਕੋਈ ਸਹਿਯੋਗ ਨਹੀਂ ਕਰਾਂਗੇ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅਸੀਂ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰਾਂਗੇ। ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੀ ਸਟੇਟਮੈਂਟ ਐਸਜੀਪੀਸੀ ਦੇ ਵੱਲੋਂ, ਕਿਉਂਕਿ ਇੱਕ ਪਾਸੇ ਤਾਂ ਸਿੱਟ ਬਣਾਈ ਗਈ ਹੈ ਜਿਹੜੀ ਪੁੱਛਗਿੱਛ ਕਰ ਰਹੀ ਹੈ, ਜਿਨ੍ਹਾਂ ਦੇ ਵੱਲੋਂ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜੇ ਨਾਮਜ਼ਦ ਸੀ, ਅਤੇ ਹੁਣ ਐਸਜੀਪੀਸੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਅਸੀਂ ਕੋਈ ਰਿਕਾਰਡ ਪੁਲਿਸ ਨੂੰ ਨਹੀਂ ਸੌਂਪਾਂਗੇ। ਐਸਜੀਪੀਸੀ ਦੇ ਸਮੁੱਚੇ ਪ੍ਰਬੰਧਾਂ ਨੂੰ ਇਹ ਬਦਨਾਮ ਕਰਨ ਦੀ ਸਾਜ਼ਿਸ਼ ਹੋ ਰਹੀ ਹੈ। ਐਸਜੀਪੀਸੀ ਦਾ ਕਹਿਣਾ ਹੈ ਕਿ ਸਿੱਖ ਸੰਸਥਾਵਾਂ ਨੂੰ ਇਹ ਢਾਹ ਲਾਉਣ ਦੀ ਕੋਸ਼ਿਸ਼ ਹੈ। ਤੁਹਾਨੂੰ ਦੱਸ ਦਈਏ ਕਿ ਜਾਂਚ 'ਚ ਸਹਿਯੋਗ ਨਾ ਦੇਣ ਕਰਕੇ ਐਸਆਈਟੀ ਦੇ ਵੱਲੋਂ ਐਸਜੀਪੀਸੀ ਦੇ ਸਕੱਤਰ ਨੂੰ ਵੀ ਤਲਬ ਕੀਤਾ ਗਿਆ ਸੀ, ਪਰ ਹੁਣ ਐਸਜੀਪੀਸੀ ਦਾ ਮੁੜ ਤੋਂ ਅਧਿਕਾਰਿਤ ਤੌਰ ਤੇ ਬਿਆਨ ਸਾਹਮਣੇ ਆਇਆ, ਬਿਆਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਹਿ ਦਿੱਤਾ ਗਿਆ ਕਿ ਅਸੀਂ ਇਸ ਸਿੱਟ ਦਾ, ਅਸੀਂ ਜਾਂਚ ਟੀਮ ਦਾ ਜਿਹੜੀ ਜਾਂਚ ਕਰ ਰਹੀ ਹੈ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ, ਉਸ ਨੂੰ ਕੋਈ ਰਿਕਾਰਡ ਨਹੀਂ ਦੇਵਾਂਗੇ, ਕੋਈ ਸਹਿਯੋਗ ਨਹੀਂ ਕਰਾਂਗੇ। ਤਾਂ ਹੁਣ ਦੇਖਣਾ ਹੋਏਗਾ ਕਿ ਜਿਹੜੀ ਗੁਰਪ੍ਰੀਤ ਸਿੰਘ ਭੁੱਲਰ ਪੁਲਿਸ ਕਮਿਸ਼ਨਰ ਨੇ, ਜਿਨ੍ਹਾਂ ਦੀ ਨਿਗਰਾਨੀ ਦੇ ਹੇਠ ਇਹ ਪੰਜ ਮੈਂਬਰੀ ਟੀਮ ਕੰਮ ਕਰ ਰਹੀ ਹੈ, ਉਹ ਅੱਗੇ ਕੰਮ ਕਿਵੇਂ ਚਲਾਏਗੀ। ਹਾਲਾਂਕਿ ਇਸ ਦੇ ਵਿੱਚ ਜਿਹੜੇ ਐਸਐਸ ਕੋਹਲੀ ਨੇ, ਸਤਿੰਦਰ ਸਿੰਘ ਕੋਹਲੀ, ਉਹ ਗ੍ਰਿਫਤਾਰ ਨੇ, ਰਿਮਾਂਡ ਤੇ ਨੇ ਅਤੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਇੱਕ ਹੋਰ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਹੁਣ ਤੱਕ ਹੋ ਚੁੱਕੀ ਹੈ। ਹਾਲਾਂਕਿ ਕੁੱਲ ਸੋਲਾਂ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਹੈ ਉਸ ਦੇ ਵਿੱਚ ਜਿਨ੍ਹਾਂ ਤੇ ਕਾਰਵਾਈ ਐਸਜੀਪੀਸੀ ਦੇ ਵੱਲੋਂ ਕੀਤੀ ਗਈ, ਉਹਨਾਂ ਨੂੰ ਹੀ ਪੁਲਿਸ ਦੀ ਐਫ ਆਈ ਆਰ ਦੇ ਵਿੱਚ ਜ਼ਿੰਮੇਵਾਰ ਠਹਿਰਾਇਆ ਗਿਆ, ਨਾਮਜ਼ਦ ਕੀਤਾ ਗਿਆ। ਦੋ ਗ੍ਰਿਫਤਾਰੀਆਂ ਹੋਈਆਂ ਨੇ ਤੇ ਹੁਣ ਇਸ ਮਾਮਲੇ ਦੇ ਵਿੱਚ ਰਿਕਾਰਡ ਮੰਗਿਆ ਜਾ ਰਿਹਾ ਸੀ, ਜਾਂਚ 'ਚ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਸੀ, ਪਰ ਐਸਜੀਪੀਸੀ ਦੇ ਵੱਲੋਂ ਬਿਆਨ ਜਾਰੀ ਕਰਕੇ ਕਹਿ ਦਿੱਤਾ ਗਿਆ ਕਿ ਅਸੀਂ ਜਾਂਚ ਦੇ ਵਿੱਚ ਕੋਈ ਸਹਿਯੋਗ ਨਹੀਂ ਦੇਵਾਂਗੇ, ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅਸੀਂ ਸਹਿਯੋਗ ਨਹੀਂ ਕਰਾਂਗੇ, ਪੁਲਿਸ ਨੂੰ ਕੋਈ ਰਿਕਾਰਡ ਨਹੀਂ ਦੇਵਾਂਗੇ। ਤੇ ਇਹ ਸਭ ਕੁਝ ਐਸਜੀਪੀਸੀ ਦੇ ਸਮੁੱਚੇ ਪ੍ਰਬੰਧਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਸਿੱਖ ਸੰਸਥਾਵਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੈ। ਹੁਣ ਇਸ ਦੇ ਵਿੱਚ ਸਵਾਲ ਵੱਡਾ ਇਹ ਹੈ ਕਿ ਸਿੱਟ ਅੱਗੇ ਆਪਣੀ ਜਾਂਚ ਨੂੰ ਕਿਵੇਂ ਵਧਾਏਗੀ। ਸਹਿਯੋਗ ਨਹੀਂ ਦਿੱਤਾ ਜਾਵੇਗਾ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਹ ਸਾਰਾ ਮਾਮਲਾ ਹੈ, ਜਿਸ ਨੂੰ ਲੈ ਕੇ ਕਹਿ ਦਿੱਤਾ ਗਿਆ ਕਿ ਅਸੀਂ ਸਹਿਯੋਗ ਨਹੀਂ ਕਰਾਂਗੇ, ਨਾ ਹੀ ਕੋਈ ਅਸੀਂ ਰਿਕਾਰਡ ਸੌਂਪਾਂਗੇ। ਐਸਜੀਪੀਸੀ ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਵੀ ਜਿਹੜੇ ਐਸਜੀਪੀਸੀ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਵੀ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਾਣਬੁੱਝ ਕੇ ਅਜਿਹਾ ਕੀਤਾ ਜਾ ਰਿਹਾ ਹੈ। ਜਦੋਂ ਐਸਜੀਪੀਸੀ ਦੇ ਵੱਲੋਂ ਪਹਿਲਾਂ ਹੀ ਇਹ ਕਾਰਵਾਈ ਕਰ ਦਿੱਤੀ ਗਈ ਹੈ, ਜਿਹੜੇ ਲੋਕ ਜ਼ਿੰਮੇਵਾਰ ਸੀ, ਜਿਹੜੇ ਅਧਿਕਾਰੀ ਮੁਲਾਜ਼ਮ ਜ਼ਿੰਮੇਵਾਰ ਸੀ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ ਅਤੇ ਕੁੱਲ ਸੋਲਾਂ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਸੀ। ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਆ ਉਸ ਦੇ ਮੁਤਾਬਕ, ਹਾਲਾਂਕਿ ਕਾਫੀ ਪੁਰਾਣਾ ਇਹ ਮਾਮਲਾ ਚੱਲਿਆ ਆ ਰਿਹਾ ਦੋ ਹਜ਼ਾਰ ਸੋਲਾਂ ਤੋਂ ਲਗਾਤਾਰ, ਹੁਣ ਦੋ ਹਜ਼ਾਰ ਛੱਬੀ ਆ ਗਿਆ ਹੈ। ਦੋ ਹਜ਼ਾਰ ਵੀਹ ਦੇ ਵਿੱਚ ਕੁਝ ਮਤੇ ਪਾਏ ਗਏ, ਜੋ ਮਤੇ ਵਾਪਸ ਵੀ ਲਏ ਗਏ। CM Mann ਦੇ ਵੱਲੋਂ ਬਕਾਇਦਾ ਤੌਰ ਤੇ ਇਸ ਸੰਬੰਧੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਜਿਸ ਦੇ ਵਿੱਚ ਇਹਨਾਂ ਮਤਿਆਂ ਦਾ ਜ਼ਿਕਰ ਸੀ। ਤਾਂ ਲਗਾਤਾਰ ਐਸਜੀਪੀਸੀ ਇਹ ਕਹਿ ਰਹੀ ਹੈ ਕਿ ਸਰਕਾਰ ਦਖਲਅੰਦਾਜ਼ੀ ਕਰ ਰਹੀ ਹੈ ਸਾਡੇ ਕੰਮ ਦੇ ਵਿੱਚ। ਇਸ ਵੇਲੇ ਆਮ ਆਦਮੀ ਪਾਰਟੀ ਦੇ ਆਗੂ ਬਿਕਰਮਜੀਤ ਸਿੰਘ ਪਾਸੀ ਜੁੜੇ ਨੇ। ਪਾਸੀ ਸਾਹਿਬ, ਨਿਊਜ਼ ਅਠਾਰਾਂ ਤੇ ਸਵਾਗਤ ਹੈ। ਪਰ ਐਸਜੀਪੀਸੀ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ ਹੈ ਕਿ ਅਸੀਂ ਜਾਂਚ 'ਚ ਕੋਈ ਸਹਿਯੋਗ ਨਹੀਂ ਕਰਨਾ ਤੇ ਨਾ ਹੀ ਕੋਈ ਅਸੀਂ ਜਾਂਚ ਟੀਮ ਨੂੰ ਰਿਕਾਰਡ ਦੇਣਾ ਹੈ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਸਾਰੇ ਦਰਸ਼ਕਾਂ ਨੂੰ ਵੀ।
ਜੀ
ਦੇਖੋ, ਅਗਰ ਸੱਚਾਈ ਬਾਹਰ ਕੱਢਣੀ ਹੈ, ਅਗਰ ਆਪਾਂ ਅਸਲ ਦੋਸ਼ੀਆਂ ਨੂੰ ਜੋ ਜੋ ਇੱਥੇ ਬੇਨਿਯਮੀਆਂ ਹੋਈਆਂ ਉਹਨਾਂ ਦਾ ਸਾਰਾ ਸੱਚ ਬਾਹਰ ਲਿਆਉਣਾ ਹੈ ਤੇ ਐਸਜੀਪੀਸੀ ਨੂੰ ਸਹਿਯੋਗ ਕਰਨਾ ਚਾਹੀਦਾ।
ਹਾਂਜੀ, ਜੀ ਹੂੰ।
ਐਸ ਜੀ।